ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਵਿੱਚ ਇੱਕ ਦਿਨ ਦੇ ਵਿੱਚ ਹੋਈਆਂ ਚਾਰ ਮੌਤਾਂ ਦੇ ਮਾਮਲੇ ਵਿੱਚ ਗੁੱਸਾਈ ਪਰਿਵਾਰਾਂ ਨੇ ਨੈਸ਼ਨਲ ਹਾਈਵੇ ਕੀਤਾ ਜਾਮ। ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਕਾਰਵਾਈ ਕਰਨ ਨੂੰ ਲੈ ਕੇ ਪਰਿਵਾਰ ਹੈ ਗੁੱਸੇ ਵਿੱਚ। ਪੁਲਿਸ ਪਹੁੰਚੀ ਮੌਕੇ ਤੇ, ਲੋਕਾਂ ਨੂੰ ਸਮਝਾ ਬੁਝਾ ਕੇ ਰਸਤਾ ਖੁਲ੍ਹਾਉਣ ਦੀ ਕੀਤੀ ਕੋਸ਼ਿਸ਼, ਪਰ ਨਾਰਾਜ਼ ਪਿੰਡ ਵਾਲਿਆਂ ਨੇ ਪਹਿਲਾਂ ਨਸ਼ਾ ਵੇਚਣ ਵਾਲਿਆਂ ਖਿਲਾਫ ਕਾਰਵਾਈ ਦੀ ਰੱਖੀ ਮੰਗ। ਜਦ ਤੱਕ ਕਾਰਵਾਈ ਨਹੀਂ ਹੁੰਦੀ, ਧਰਨਾ ਜਾਰੀ ਰਹੇਗਾ। ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਵਿੱਚ 24 ਘੰਟੇ ਅੰਦਰ ਹੋਈਆਂ ਚਾਰ ਨਸ਼ੇ ਕਾਰਨ ਮੌਤਾਂ ਦੇ ਮਾਮਲੇ ਵਿੱਚ ਪਿੰਡ ਅਤੇ ਪਰਿਵਾਰ ਵਾਲੇ ਗੁੱਸੇ ਵਿੱਚ ਆਏ ਹਨ। ਉਹਨਾਂ ਵੱਲੋਂ ਨੈਸ਼ਨਲ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ, ਜਿਸ ਦਾ ਖਮਿਆਜਾ ਇੱਕ ਤੋਂ ਬਾਅਦ ਇੱਕ 24 ਘੰਟੇ ਵਿੱਚ ਹੀ ਚਾਰ ਨੌਜਵਾਨਾਂ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਤਦ ਤੱਕ ਆਰੋਪੀਆਂ ਵਿਰੁੱਧ ਕਾਰਵਾਈ ਨਹੀਂ ਹੁੰਦੀ, ਤਦ ਤੱਕ ਧਰਨਾ ਜਾਰੀ ਰਹੇਗਾ। ਉੱਥੇ ਹੀ ਕੁੰਭਕਰਨੀ ਨੀਂਦ ਸੁੱਤਾ ਪੁਲਿਸ ਪ੍ਰਸ਼ਾਸਨ ਵੀ ਚਾਰ ਚਾਰ ਮੌਤਾਂ ਹੋਣ ਤੋਂ ਬਾਅਦ ਪਹੁੰਚਿਆ ਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ, ਉਹ ਵੀ ਪਰਿਵਾਰ ਵਾਲਿਆਂ ਦੇ ਮੋਢੇ ਤੇ ਰੱਖ ਕੇ ਹੀ। ਪਰਿਵਾਰ ਵਾਲੇ ਬਿਆਨ ਲਿਖਵਾਉਣ ਤੇ ਦੱਸਣ ਤਾਂ ਫਿਰ ਉਹ ਮੁਕੱਦਮਾ ਦਰਜ ਕਰਨਗੇ, ਅੱਗੇ ਕਾਰਵਾਈ ਕਰਨਗੇ। ਇੱਥੇ ਜ਼ਿਕਰਯੋਗ ਇਹ ਹੈ ਕਿ ਜਿਸ ਪਿੰਡ ਵਿੱਚ ਇਹ ਚਾਰ ਚਾਰ ਮੌਤਾਂ ਹੋਈਆਂ ਨੇ, ਪਿੰਡ ਦੇ ਸਾਹਮਣੇ ਹੀ ਪੁਲਿਸ ਥਾਣਾ ਬਣਿਆ ਹੋਇਆ ਹੈ, ਪਰ ਥਾਣੇ ਵਾਲਿਆਂ ਨੇ ਵੀ ਇਹ ਜ਼ਹਿਮਤ ਵੀ ਨਹੀਂ ਰੱਖੀ। ਪਿੰਡ ਵਿੱਚ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਹੈ ਅਤੇ ਉਸ ਦੇ ਠੱਲ੍ਹ ਪਾਈ ਜਾ ਸਕੇ। ਉੱਥੇ ਹੀ ਹਾਈਵੇ ਜਾਮ ਕਰਕੇ ਪਰਿਵਾਰ ਵੱਲੋਂ ਪ੍ਰਸ਼ਾਸਨ ਵਿਰੁੱਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਨਸ਼ਾ ਵਪਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਤਦ ਤੱਕ ਉਹ ਪ੍ਰਦਰਸ਼ਨ ਜਾਰੀ ਰੱਖਣਗੇ। ਹੁਣ ਇਹ ਦੇਖਣਾ ਹੋਵੇਗਾ ਕਿ ਹੁਣ ਪੰਜਾਬ ਪੁਲਿਸ ਇਹਨਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ।
ਮਾਤਾ ਜੀ, ਇਹ ਕੌਣ ਲੱਗਦੇ ਹੈਗੇ ਸੀ ਤੁਹਾਡੇ? ਕਿੱਥੋਂ ਦੇ ਰਹਿਣ ਵਾਲੇ?
ਇਹ ਮੇਰਾ ਭਤੀਜਾ ਸੀਗਾ, ਮੈਂ ਭੂਆ ਜੀ ਇਹਨਾਂ ਦੇ।
ਅੱਛਾ।
ਇਹ ਲੱਖੋਕੇ ਬਹਿਰਾਮ ਤੋਂ ਰਹਿਣ ਵਾਲੇ ਸਨ। ਰਣਦੀਪ ਸਿੰਘ ਨਾਂ, ਸਨ of Sukhdev Singh.
ਕਿਵੇਂ ਡੈਥ ਕਿਵੇਂ ਹੋਈ ਇਹਨਾਂ ਦੀ?
ਡੈਥ ਪਤਾ ਹੀ ਨਹੀਂ ਵੀਰ ਜੀ ਕੀ ਹੈ, ਰਾਤ ਨੂੰ ਲੈ ਕੇ ਆਏ ਕਿਸੇ ਤੋਂ, ਕੀ ਇਹਨੇ ਖਾਦਾ ਵਾ, ਬਸ ਪਾਣੀ ਪੀਤਾ ਤੇ ਘਬਰਾਹਟ ਹੋਣ ਲੱਗ ਗਈ, ਸਾਇਲੈਂਟ ਅਟੈਕ ਹੋ ਗਿਆ।
ਕੀ ਇਹ ਨਸ਼ਾ ਕਰਦੇ ਹੈਗੇ ਸੀਗੇ?
ਨਸ਼ਾ ਕਰਦੇ ਸੀ ਵੀਰ ਜੀ, ਸਾਨੂੰ ਨਹੀਂ ਪਤਾ ਕੀ ਨਸ਼ਾ ਲਿਆ ਕੀ ਨਹੀਂ ਲਿਆਉਂਦੇ ਸੀਗੇ।
ਇਹਨਾਂ ਨੂੰ ਕਦੀ ਐਡਮਿਟ ਵੀ ਕਰਾਇਆ ਸੀ ਉਹ?
ਕਦੇ ਐਡਮਿਟ ਕਰਵਾਇਆ ਸੀ, ਲੱਤ ਪੋਲੀਆ ਸੀਗਾ, ਉਸ ਤੋਂ ਉਹ ਅਸੀਂ ਆਪਰੇਸ਼ਨ ਕਰਾ ਕੇ ਇਹਨੂੰ ਤੋਰਨ ਲਾਤਾ ਸੀਗਾ ਵਧੀਆ।
ਕਿੰਨੀ ਉਮਰ ਹੈਗੀ ਇਹਨਾਂ ਦੀ?
ਉਮਰ ਇਹਦੀ 30 ਸਾਲ ਤੱਕ।
ਵਿਆਹੇ ਹੋਏ ਆ?
ਨਹੀਂ, ਅਨਮੈਰਿਡ ਆ।
ਤੇ ਘਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ?
ਘਰ ਦੇ ਵਿੱਚ ਇਹ 6 ਮੈਂਬਰ ਸੀਗੇ।
ਅੱਛਾ।
ਮਿਹਨਤ ਮਜ਼ਦੂਰੀ ਮਾਂ ਬਾਪ ਕਰਦੇ ਸੀ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਆ, ਗਰੀਬ ਪਰਿਵਾਰ ਆ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਮੇਰੇ ਭਰਾ ਭਰਜਾਈ ਦਾ ਵਡੇਪਾ ਨਾ ਰੁਲੇ, ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹਾਇਤਾ ਮਿਲੇ, ਸਰਕਾਰ ਦਵੇ ਇਹਨਾਂ ਨੂੰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ ਆ।
ਜੀ, ਕੀ ਨਾਮ ਸੀ ਤੁਹਾਡੇ ਬੇਟੇ ਦਾ?
ਹਾਏ, ਰਮਨਦੀਪ।
ਕਿੰਨੀ ਉਮਰ ਹੈ ਉਹਦੀ?
28 ਸਾਲ ਦੀ।
ਕਿਵੇਂ ਡੈਥ ਕਿਵੇਂ ਹੋਈ ਹੈ?
ਨਸ਼ਾ ਕਰਕੇ ਹੋਈ ਆ, ਡਰੱਗਸ ਨਾਲ ਹੋਈ ਆ।
ਕਦੋਂ ਤੋਂ ਨਸ਼ਾ ਕਰਦਾ ਸੀਗਾ? ਕਿਹੜਾ ਨਸ਼ਾ ਕਰਦਾ ਸੀ?
ਆਏ ਆਏ, ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਕਦੋਂ ਤੋਂ ਕਰ ਰਿਹਾ ਹੈਗਾ ਸੀ?
ਆਏ।
ਕਦੋਂ ਤੋਂ ਕਰ ਰਿਹਾ ਸੀ?
6-7 ਸਾਲ ਹੋ ਗਏ।
ਇਹਨੂੰ ਨਸ਼ਾ ਮਿਲਦਾ ਪਿਆ ਸੀਗਾ ਜੀ?
ਆਏ, ਨਸ਼ਾ ਫੁੱਲ ਮਿਲਦਾ, ਨਸ਼ਾ ਬੰਦ ਨਹੀਂ ਹੁੰਦਾ।
ਇਹਦੀ ਡੈਥ ਹੋਈ ਕਿਵੇਂ?
ਆਏ
ਕੱਲ ਹੋਈ ਹੈ? ਕੀ ਹੋਇਆ ਕੀ ਸੀਗਾ?
ਆਏ, ਨਸ਼ਾ ਕੀਤਾ ਸੀ ਕੱਲ ਸ਼ਾਮੀ। ਆਏ ਆਏ ਆਏ।
ਤੁਹਾਡਾ
ਮੇਰਾ ਨਾਂ ਕੁਲਦੀਪ ਕੌਰ ਆ।
ਇਹਦਾ ਵਿਆਹ ਹੋਇਆ ਸੀਗਾ ਜੀ?
ਨਹੀਂ, ਬੱਚਿਆਂ ਮੌਕਾ ਹੀ ਨਹੀਂ ਦਿੱਤਾ, ਨਸ਼ਿਆਂ ਵਾਲਿਆਂ ਨੇ ਵਿਆਹ ਕਰਨਾ ਮੌਕਾ ਨਹੀਂ ਦਿੱਤਾ।
ਇਹ ਕੰਮ ਕੀ ਕਰਦਾ ਸੀਗਾ?
ਆਏ।
ਇਹ ਕੰਮ ਕੀ ਕਰਦਾ ਸੀ ਮਾਤਾ ਜੀ?
ਪਹਿਲਾਂ ਮਸ਼ੀਨਾਂ ਮਸ਼ੂਨਾਂ ਤੇ ਜਾਂਦਾ ਸੀ, ਜਿਉਂ ਚਿੱਟੇ ਦਾ ਨਸ਼ਾ ਲਾਉਣ ਲੱਗ ਗਿਆ, ਕੁਛ ਨਹੀਂ ਸੀ ਕਰਦਾ। ਆਏ।
ਨਹੀਂ, ਵੱਧ ਤੋਂ ਵੱਧ ਨਸ਼ਾ, ਬਾਕੀ ਦੁਨੀਆ ਦੇਖ ਹੀ ਲਾ।
ਕੀ ਨਾਮ ਕੀ ਸੀ ਉਹਨਾਂ ਦੀ? ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ 2.5 ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਸੀਗੇ ਸੀ?
ਉਹਨਾਂ ਨੂੰ 8 ਸਾਲ ਹੋ ਗਏ।
ਹਸਪਤਾਲ ਪਹਿਲੇ ਐਡਮਿਟ ਕਰਵਾਇਆ ਸੀ ਕਦੀ?
ਹਾਂਜੀ, ਦੋ ਤਿੰਨ ਥਾਵਾਂ ਤੇ ਕਰਾਇਆ ਸੀਗਾ।
ਤਾਂ ਫਿਰ ਹੁਣ ਕੀ ਕੀ ਇਹਨਾਂ ਨੇ ਖਾਧਾ ਹੈਗਾ? ਕਿਵੇਂ ਹੋਈ?
ਇਹਨਾਂ ਨੇ ਮੈਡੀਕਲ ਗੋਲੀਆਂ, ਉਹਨਾਂ ਦਾ ਟੀਕਾ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗਿਆ।
ਕੀ ਮੰਗ ਕਰਦੇ ਹੈਗੇ ਹੋ ਵੀ ਨਸ਼ਾ ਬੰਦ?
ਬਸ ਇਹੀ ਹੈ, ਬੰਦ ਨਸ਼ਾ ਹੋਣਾ ਚਾਹੀਦਾ। ਸਾਡੇ ਤਾਂ ਜਿਹੜੇ ਤੁਰ ਗਏ ਤੁਰ ਗਏ, ਅੱਗੇ ਤੋਂ ਕਿਸੇ ਦੀਆਂ ਮਾਵਾਂ ਤੇ ਭੈਣਾਂ ਓਏ ਘਰ ਵਾਲੀਆਂ ਵਿਧਵਾ ਨਾ ਹੋਣ।
ਕੀ ਕੰਮ ਕੀ ਕਰਦੇ ਸੀਗੇ?
ਵਾਟਰ ਵਰਕ ਚ ਸੀਗੇ, ਉੱਥੋਂ ਵੀ ਉਹਨਾਂ ਨੂੰ ਲਾਤਾ।
ਠੇਕੇ ਤੇ ਸੀਗੇ?
ਨਹੀਂ, ਗਵਰਨਮੈਂਟ ਜੌਬ ਸੀਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ।
ਕੀ ਨਾਮ ਸੀ, ਕਿੱਥੋਂ ਰਹਿਣ ਵਾਲਾ ਸੀ?
ਇਹ ਲੱਖੋਕਿਆਂ ਦੇ ਰਹਿਣ ਵਾਲਾ ਮੈਦ ਸਿੰਘ ਨਾਂ ਆ, ਪਿਤਾ ਦੇ ਨਾਮ ਮੁਖਤਿਆਰ ਸਿੰਘ, ਮਾਤਾ ਦੇ ਨਾਮ ਮਨਜੀਤ ਕੌਰ। ਤੇ ਇਹ ਮੇਰੀ ਭਤੀਜੀ, ਉਹ ਮੇਰਾ ਭਤੀਜਾ। ਭਰਾ ਮੇਰੇ ਦੀ ਡੈਥ ਬਹੁਤ ਚਿਰ ਦੀ ਹੋਈ, ਫੌਜੀ ਸੀਗਾ।
ਇਹ ਕਿੰਦੀ ਡੈਥ ਕਿੰਦੀ ਹੋਈ ਹੈ? ਤੁਹਾਡਾ ਕੋਲ ਲੱਗਦਾ ਸੀ?
ਇਹ ਮੇਰਾ ਭਤੀਜਾ ਆ।
ਅੱਛਾ, ਕਿਵੇਂ ਡੈਥ ਹੋਈ ਹੈ?
ਇਹ ਬਸ ਆ ਨਸ਼ੇ ਦੇ ਕਾਰਨ ਹੀ।
ਕਦੋਂ ਹੋਈ ਹੈ?
ਨਸ਼ੇ ਹੋ ਕੇ ਰਾਤ 7:30 ਵਜੇ। ਇਹ ਮਹੀਨਾ ਹੋ ਗਿਆ ਮੈਂ ਇਹਨੇ ਟੀਕੇ ਲਾ ਲਾ ਕੇ ਨਾ ਆਪਦਾ ਆਪ ਗਾਲ ਲਿਆ।
ਹੂੰ
ਸਭ ਲੱਤਾਂ ਗਲ ਗਈਆਂ, ਲੱਤਾਂ ਖਰਾਬ ਹੋ ਗਈਆਂ, ਟੀਕੇ ਲਾ ਲਾ ਕੇ ਬਹੁਤ ਲੱਤਾਂ ਖਰਾਬ ਹੋਈਆਂ ਪਈਆਂ ਨੇ।
ਹੂੰ
ਮਹੀਨਾ ਹੋ ਗਿਆ ਸਾਨੂੰ ਸਾਂਭਦਿਆਂ ਨੂੰ, ਮਹੀਨਾ ਹੋ ਗਿਆ ਮੈਂ ਸਰਾਣੇ ਬੈਠੀ ਨੂੰ।
ਇਹ ਕੀ ਕੰਮ ਕਰਦਾ ਸੀ? ਇਹਦਾ ਵਿਆਹ ਹੋਇਆ ਸੀ?
ਕੁਛ ਵੀ ਨਹੀਂ, ਵਿਆਹ ਹੋਇਆ, ਨਸ਼ੇ ਹੀ ਕਰੀ ਜਾਂਦਾ, ਘਰ ਬਰਬਾਦ ਕਰਤਾ। ਘਰ 'ਚ ਇੱਕ ਇੰਨੀ ਗਲਾਸੀ ਨਹੀਂ ਰਹਿਣ ਦਿੱਤੀ, ਕੱਖ ਨਹੀਂ ਰਹਿਣ ਦਿੱਤਾ।
ਬੱਚੇ ਵੀ ਹੈਗੇ ਸੀ ਇਹਦੇ?
ਬੱਚਾ ਇੱਕੋ ਲਟਕਾ ਆ ਸਾਲ ਕੁ ਦਾ।
ਤੇ ਇਹਦੀ ਵਾਈਫ?
ਵੈਫ ਵੀ ਉਹ ਨਾਲ ਹੀ ਹੈ, ਬੱਚਾ ਵੀ ਵੈਫ ਵੀ ਉਹਦੇ ਕੋਲ ਹੀ ਆ। ਘਰੇ ਕੁਛ ਨਹੀਂ, ਉਹ ਆਵੇ ਕਿ ਉਹ ਬਹੁਤ ਆਂਦੀ ਰਹੀ ਵੀ ਮੈਨੂੰ ਲੈ ਜਾ, ਇਹਨੇ ਨਹੀਂ ਲਿਆਂਦਾ, ਪੱਲੇ ਹੀ ਕੁਛ ਨਹੀਂ ਇਹਨੇ ਲਿਆਉਣਾ, ਸਾਫ ਕਰ ਲਿਆਂਦਾ ਹੀ ਨਹੀਂ ਗਾ।
ਇਹ ਜਿਹੜੀ ਜਿਹੜੀ ਮੌਤ ਹੋਈ ਹੈ ਤਿੰਨਾਂ ਨੇ, ਇਹ ਸਾਰੇ ਲੱਖੋਂ ਦੇ ਰਹਿਣ?
ਤਿੰਨੇ ਲੱਖੋਂ ਕਿਆਂ ਦੇ ਹੀ ਆ। ਇਹ ਰਾਤ ਇਹਦੀ ਹੋਈ ਆ, ਇਹਨਾਂ ਦੀ ਰਾਤ ਇਹ ਦੁਬਾਰਾ ਟੀਕਾ ਲਾ ਕੇ ਇਹ ਰਾਤ ਹੋਈ ਇਹਨਾਂ ਦੀ। ਇਹ ਬਿਮਾਰ ਵਾਹਵਾ ਚਿਰ ਦਾ ਮਹੀਨਾ ਹੋ ਗਿਆ ਟੀਕਿਆਂ ਦੀ ਕਾਰਨ ਹੀ। ਤੇ ਇਹ ਹਾਂਜੀ,
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ? ਕੀ ਮੰਗ ਕਰਦੇ ਹੋ?
ਕੀ ਮੰਗ ਤੁਹਾਨੂੰ ਦੱਸੀਏ, ਨਸ਼ਾ ਬੰਦ ਹੋਣਾ ਚਾਹੀਦਾ, ਬੱਚੇ ਬਚ ਜਾਣ। ਸਰਕਾਰ ਦੀ ਮੰਗ ਹੈ ਬੱਚੇ ਗਾਂਹ ਠੀਕ ਰਹਿਣ। ਇਹਨਾਂ ਦੀ ਤੇ ਜੋ ਹੋ ਗਿਆ ਠੀਕ ਆ, ਬੱਚਿਆਂ ਦੀ ਅੱਗੇ ਬਾਤ ਠੀਕ ਰਹਿਣ।
ਅੱਗੇ ਦਾ ਸੁਧਾਰ ਹੋ ਜੇ, ਨਸ਼ਾ ਬੰਦ ਕਰਾ ਦੇਣ,
ਨਸ਼ਾ ਬੰਦ ਕਰਾ ਦਿਓ, ਬੱਚੇ ਗਾਂਹ ਅੱਗੇ ਪੀੜ੍ਹੀ ਸੁਧਰ ਜਾਵੇ ਬੱਚਿਆਂ ਦੀ।
ਗਾਂਹ ਹੀ ਬੱਚੇ ਸੁਧਰ ਜਾਣ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਪ੍ਰਕਾਸ਼ ਕੌਰ।
ਮੈਟਰ ਹੈ ਜੀ, ਜਿਹੜੇ ਤਿੰਨ ਮੁੰਡਿਆਂ ਦੀ ਡੈਥ ਹੋਈ ਹੈ, ਕਹਿ ਰਹੇ ਨਸ਼ੇ ਦੇ ਕਾਰਨ ਹੋਈ ਹੈ, ਕੀ ਸਰ ਮੈਟਰ?
ਦੇਖੋ ਜੀ, ਇਹ ਤੇ ਡਾਕਟਰ ਸਾਹਿਬ ਵੀ ਦੱਸਣਗੇ ਕਿਸ ਚੀਜ਼ ਨਾਲ ਹੋਈ ਹੈ। ਮੈਂ ਆਪ ਤੇ ਨਹੀਂ ਦੱਸ ਸਕਦਾ ਵੀ, ਕਿਉਂਕਿ ਮੈਂ ਡੈੱਡ ਬੋਡੀ ਤੋਂ ਤੁਸੀਂ ਦੇਖੋ, ਡੈੱਡ ਬੋਡੀ ਤੋਂ ਇੱਕ ਤਾਂ ਬੈੱਡ ਸੋਰ ਹੋਇਆ ਹੋਇਆ, ਇੱਕ ਦੀ ਲੱਤ ਗਲੀ ਹੋਈ ਹੈ। ਇਹ ਚੀਜ਼ਾਂ ਜਿਹੜੀ ਹੈਗੀਆਂ ਆਲਰੇਡੀ ਪੁਰਾਣੀ ਹੈ। ਇਹ ਤੇ ਇੱਕ ਦੀ ਵੀਡੀਓ ਜਿਹੜੀ ਸਾਲ ਦੀ ਆਈ ਹੋਈ ਹੈ ਵੀ ਉਹ ਬੰਦਾ ਵਿੱਚ ਲਿਖ ਰਿਹਾ ਵੀ ਮੈਂ ਬਿਮਾਰ ਆ, ਮੇਰਾ ਇਲਾਜ ਕਰਨ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਇਹ ਤਾਂ ਹੁਣ ਬਾਕੀ ਪੋਸਟਮਾਰਟਮ ਡਾਕਟਰ ਸਾਹਿਬ ਕਰਾਵਾਂਗੇ, ਅਸੀਂ ਉਹ ਕਰਾਂਗੇ।
ਸਰ, ਜਾਣਕਾਰੀ ਮੁਤਾਬਕ ਪਤਾ ਲੱਗਾ ਕਿ ਟੈਬਲੇਟਸ ਲਈਆਂ ਸੀ ਇਹਨਾਂ ਨੇ ਨਸ਼ੇ ਦੀਆਂ, ਉਹਦੇ ਨਾਲ ਹੋਇਆ ਜੋ।
ਦੇਖੋ, ਜਾਣਕਾਰੀ ਮੁਤਾਬਕ ਇਹ ਵੀ ਅਸੀਂ ਇੱਥੇ ਖੜੇ ਹਾਂ, ਸਾਨੂੰ ਇਹ ਪਤਾ ਲੱਗਾ ਇੱਕ ਬੰਦਾ ਜਿਹੜਾ ਹੈ ਤਿੰਨ ਵਾਰੀ ਦਾਖਲ ਹੋਇਆ, ਤਿੰਨ ਵਾਰੀ ਐਡਮਿਟ ਹੋਣ ਤੋਂ ਬਾਅਦ ਫਿਰ ਆ ਗਿਆ।
ਵੀ ਉਹਦੀ will power ਹੀ ਨਹੀਂ ਹੈਗੀ, ਆਪਣੀ will power ਨਹੀਂ ਹੈ। ਹੁਣ ਇਹ ਚੀਜ਼ ਜਿਹੜੀ ਆਪਾਂ ਇੱਥੇ ਖੜੇ ਆ ਅਸੀਂ, ਸਾਨੂੰ ਵੀ ਅਫਸੋਸ ਹੈ ਵੀ ਜੇ ਜਿਸ ਦਾ ਪਰਿਵਾਰ ਜਿਹੜਾ ਜਾਂਦਾ, ਪਰ ਜਿਹੜੇ ਅਸੀਂ ਇੱਕ ਘੰਟੇ ਤੋਂ ਕਹਿੰਦੇ ਵੀ ਬਿਆਨ ਲਿਖਾਓ, ਕਿੱਥੋਂ ਦਵਾਈ ਲਈ ਹੈ, ਕਿੱਥੋਂ ਕੋਈ, ਪਰ ਕੋਈ ਲਿਖਾ ਹੀ ਨਹੀਂ ਰਿਹਾ। ਅਸੀਂ ਤੇ ਪਰਚਾ ਦੇਣ ਵਾਸਤੇ ਤਿਆਰ ਬੈਠੇ ਹਾਂ। ਜਿਹੜਾ ਵੀ ਕੋਈ ਮੁਲਜ਼ਮ ਹੋਗਾ, ਜਿਸ ਤੋਂ ਵੀ ਲੈ ਕੇ ਆਇਆ, ਉਹਦੇ ਖਿਲਾਫ ਪਰਚਾ ਦੇਣ ਨੂੰ ਤਿਆਰ ਬੈਠੇ ਹਾਂ, ਪਰ ਕੋਈ ਲਿਖਾ ਨਹੀਂ ਰਿਹਾ।
ਸਰ, ਜਿਹੜਾ ਧਰਨਾ ਲਗਾਇਆ, ਕੀ ਮੰਗ ਕੀ ਕਰ ਰਹੇ ਆ ਜੀ ਪਰਿਵਾਰ ਵਾਲੇ?
ਮੰਗ ਤੇ ਉਹਨਾਂ ਦੀ ਹੈਗੀ ਹੈ ਜੀ, ਕੋਈ ਸਾਨੂੰ ਫਾਈਨੈਂਸ਼ੀਅਲੀ ਮਦਦ ਮਿਲੇ। ਫਾਈਨੈਂਸ਼ੀਅਲੀ ਤਾਂ ਅਸੀਂ ਤਾਂ ਦੇ ਨਹੀਂ ਸਕਦੇ ਜੀ। ਇਹ ਦੇਖੋ, ਗਵਰਨਮੈਂਟ ਦੀ ਨਸ਼ਿਆਂ ਦੇ ਵਿੱਚ ਹੈਗੀ ਹੈ ਵੀ ਫ੍ਰੀ ਇਲਾਜ ਕਰ ਰਹੇ ਨੇ। ਅਸੀਂ ਰੋਜ਼ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਤੁਸੀਂ ਆਓ, ਦਾਖਲ ਅਸੀਂ ਕਰਾਉਂਦੇ ਹਾਂ, ਫ੍ਰੀ ਆਫ ਕਾਸਟ ਦਵਾਈ ਦੇ ਰਹੇ ਹਾਂ, ਗਵਰਨਮੈਂਟ ਦੇ ਰਹੀ ਹੈ। ਉਸ ਤੋਂ ਬਾਅਦ ਥੋੜ੍ਹੀ ਕੁਝ ਕਰ ਸਕਦੀ ਹੈ। ਇਹ ਤੇ will power ਆਪਣੀ ਕਰਨੀ ਪੈਂਦੀ ਤੁਹਾਨੂੰ।
ਸਰ, ਇਹ ਤਿੰਨੋਂ ਨੌਜਵਾਨ ਇੱਕੋ ਪਿੰਡ ਦੇ ਸੀਗੇ?
ਇਹ ਇੱਕੋ ਪਿੰਡ ਦੇ ਨੇ ਨੌਜਵਾਨ, ਤੇ ਹੁਣ ਤੁਸੀਂ ਉਮਰ ਤੇ ਦੇਖਾਂਗੇ ਕਿੰਨੀ ਹੈ ਜੀ, ਅਜੇ ਮੈਨੂੰ ਪਤਾ ਨਹੀਂ ਜੀ।